babushahi ਦੇਖ ਰਹੇ ਹੋ ਤੁਸੀਂ, ਤਰਨਤਾਰਨ ਜਿਮਨੀ ਚੋਣਾਂ ਰਿਜ਼ਲਟ ਨੂੰ ਲੈ ਕੇ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਦੱਸ ਦਈਏ ਕਿ ਦਸਵਾਂ ਰਾਊਂਡ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ, ਦਸਵੇਂ ਰਾਊਂਡ ਦੀ ਗਿਣਤੀ ਇਸ ਵੇਲੇ ਚੱਲ ਰਹੀ ਹੈ ਤੇ ਪਿਛਲੇ ਲਗਾਤਾਰ ਕਈ ਰਾਊਂਡਸ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਦੀ ਲੀਡ ਲਗਾਤਾਰ ਬਰਕਰਾਰ ਹੈ ਤੇ ਲੀਡ ਹੁਣ ਜਿਵੇਂ ਜਿਵੇਂ ਰਾਊਂਡਸ ਵੱਧ ਰਹੇ ਨੇ, ਲੀਡ ਵੀ ਉਹਨਾਂ ਦੀ ਵੱਧ ਰਹੀ ਹੈ ਤੇ ਦਸਵੇਂ ਰਾਊਂਡ ਤੋਂ ਬਾਅਦ ਜਿਹੜੀ ਹੈਗੀ ਆ ਸੱਤ ਹਜ਼ਾਰ ਤੋਂ ਵੱਧ ਦਾ ਜਿਹੜਾ ਫਰਕ ਹੈ ਦੋਨਾਂ ਕੈਂਡੀਡੇਟਸ ਦੇ ਵਿੱਚ ਹੋ ਚੁੱਕਿਆ, ਯਾਨੀ ਕਿ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਤੇ ਦੂਜੇ ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੇ। ਸੋ ਸੱਤ ਹਜ਼ਾਰ ਦੀ ਵੱਧ ਸੱਤ ਹਜ਼ਾਰ ਤੋਂ ਵੱਧ ਲੀਡ ਹਰਮੀਤ ਸਿੰਘ ਸੰਧੂ ਨੂੰ ਮਿਲੀ ਹੈ, ਜਿਹਦੇ ਬਾਅਦ ਉਹ ਲਗਾਤਾਰ ਪਿਛਲੇ ਕਈ ਰਾਊਂਡਸ ਤੋਂ ਪਹਿਲੇ ਨੰਬਰ ਤੇ ਚੱਲ ਰਹੇ ਨੇ ਤੇ ਲੀਡ ਲਗਾਤਾਰ ਉਹ ਵਧਾ ਰਹੇ ਨੇ। ਸੋ ਕਿਤੇ ਨਾ ਕਿਤੇ ਹੁਣ ਆਮ ਆਦਮੀ ਪਾਰਟੀ, ਰੂਲਿੰਗ ਪਾਰਟੀ ਨੇ ਸੁੱਖ ਦਾ ਸਾਹ ਲਿਆ ਹੋਣਾ, ਕਿਉਂਕਿ ਇੱਕ ਸਟੇਬਲ ਹੁਣ ਨਜ਼ਰ ਆ ਰਿਹਾ ਹੈਗਾ ਇੱਕ ਜਿਹੜਾ ਜੋ ਰੁਝਾਨ ਨੇ, ਕਿਉਂਕਿ ਪਹਿਲੇ ਕਈ ਰਾਊਂਡਾਂ 'ਚ ਦੇਖਿਆ ਹੋਣਾ ਕਿ ਬੜਾ ਫਸਵਾਂ ਮੈਚ ਸੀ, ਬੜੀ ਜਿਹੜੀ ਸੀਗੀ ਕਲੋਜ਼ ਫਾਈਟ ਸੀਗੀ, ਜਿਹਦੇ ਵਿੱਚ ਸੌਆਂ ਦਾ ਡਿਫਰੈਂਸ ਰਹਿ ਰਿਹਾ ਸੀਗਾ ਤੇ ਸ਼ੁਰੂਆਤੀ ਦੋ ਰਾਊਂਡਸ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਅੱਗੇ ਨਿਕਲਿਆ ਸੀਗਾ ਤਾਂ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਲਈ ਇੱਕ ਵੱਡਾ ਝਟਕਾ ਜ਼ਰੂਰ ਉਹਨਾਂ ਨੂੰ ਲੱਗ ਰਿਹਾ ਸੀਗਾ। ਪਰ ਜਿਵੇਂ ਜਿਵੇਂ ਗਿਣਤੀ ਅੱਗੇ ਵਧੀ, ਹੋਰ ਜਿਹੜੇ ਰਾਊਂਡਸ ਹੁੰਦੇ ਗਏ, ਹੋਰ ਜਿਹੜੇ ਥਾਵਾਂ ਤੋਂ ਮਸ਼ੀਨਾਂ ਜਿਹੜੀਆਂ ਖੁੱਲ੍ਹਦੀਆਂ ਗਈਆਂ, ਤਾਂ ਉਹਦੇ ਨਾਲ ਨਾਲ ਹੀ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਇਆ, ਸੁੱਖ ਦਾ ਸਾਹ ਉਹਨਾਂ ਨੇ ਲਿਆ, ਕਿਉਂਕਿ ਹਰਮੀਤ ਸਿੰਘ ਸੰਧੂ ਜਿਹੜੇ ਪਾਰਟੀ ਦੇ ਕੈਂਡੀਡੇਟ ਨੇ ਉਹ ਇਸ ਵੇਲੇ ਪਹਿਲੇ ਨੰਬਰ ਤੇ ਬਣੇ ਹੋਏ ਨੇ। ਹਾਲਾਂਕਿ ਮਨਦੀਪ ਸਿੰਘ ਖਾਲਸਾ ਜਿਹੜੇ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਹੈ ਅੰਮ੍ਰਿਤਪਾਲ ਸਿੰਘ ਦੀ, ਉਹਦੇ ਵੱਲੋਂ ਕੈਂਡੀਡੇਟ ਸੀਗੇ ਮਨਦੀਪ ਸਿੰਘ ਖਾਲਸਾ, ਉਹ ਵੀ ਸ਼ੁਰੂ ਦੇ ਵਿੱਚ ਜਿਹੜੇ ਸ਼ੁਰੂਆਤੀ ਰਾਊਂਡਸ ਦੇ ਵਿੱਚ ਪਿੱਛੇ ਚੱਲ ਰਹੇ ਸੀਗੇ, ਪਰ ਹੁਣ ਉਹਨਾਂ ਦੀ ਵੀ ਜਿਹੜੀ ਪੋਜੀਸ਼ਨ ਹੈ ਉਹ ਅਪ ਹੋਈ ਹੈ, ਉੱਤੇ ਆ ਰਹੇ ਨੇ। ਪਰ ਸਿੱਧੇ ਤੌਰ ਤੇ ਜਿਹੜਾ ਮੁਕਾਬਲਾ ਹੈਗਾ ਉਹ ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਹੈ ਤੇ ਆਮ ਆਦਮੀ ਪਾਰਟੀ ਹੁਣ ਸੱਤ ਹਜ਼ਾਰ ਤੋਂ ਵੱਧ ਲੀਡ ਲੈ ਕੇ ਪਹਿਲੇ ਨੰਬਰ ਤੇ ਬਣੀ ਹੋਈ ਹੈ। ਪਿਛਲੇ ਕਈ ਰਾਊਂਡਸ ਤੋਂ ਆਮ ਆਦਮੀ ਪਾਰਟੀ ਦੀ ਲੀਡ ਉਹ ਵੱਧ ਰਹੀ ਹੈ ਜਾਂ ਕਹਿ ਲਓ ਕਿ ਬਰਕਰਾਰ ਹੈ ਤੇ ਅਜੇ ਜਿਹੜੀ ਸਿਚੁਏਸ਼ਨ ਹੈ ਉਹ ਕਹਿ ਸਕਦੇ ਹਾਂ ਕਿ ਘੰਟੇ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਕਲੀਅਰ ਹੋ ਜਾਊਗੀ ਕਿ ਇਸ ਵਾਰ ਤਰਨਤਾਰਨ ਸੀਟ ਤੇ ਕੌਣ ਬਾਜ਼ੀ ਮਾਰ ਰਿਹਾ ਤੇ ਕਿਹਨੂੰ ਮੌਕਾ ਮਿਲਦਾ ਹੈ। ਇਸ ਕਹਿ ਸਕਦੇ ਹਾਂ ਕਿ ਇਹ ਆਖਰੀ ਜਿਮਨੀ ਚੋਣ ਹੋ ਸਕਦਾ ਹੈ ਇਸ ਟੈਨਿਓਰ ਦੇ ਦੌਰਾਨ ਪੰਜਾਬ ਦੇ ਵਿੱਚ। ਸੋ ਅਕਾਲੀ ਦਲ ਜਿਹੜੀ ਇਸ ਤੋਂ ਪਹਿਲਾਂ ਜਿਹੜੇ ਚਾਰ ਜਿਮਨੀ ਚੋਣਾਂ ਹੋਈਆਂ ਸੀ ਚਾਰ ਵਿਧਾਨ ਸਭਾ ਸੀਟਾਂ ਤੇ, ਉਹ ਜਿਮਨੀ ਚੋਣਾਂ ਦਾ ਬਾਈਕਾਟ ਅਕਾਲੀ ਦਲ ਨੇ ਕੀਤਾ ਸੀਗਾ ਤੇ ਉਸ ਤੋਂ ਪਹਿਲਾਂ ਜਿਹੜੀਆਂ ਹੋਰ ਲੜੇ ਜਾਂ ਉਸ ਤੋਂ ਬਾਅਦ ਵੀ ਰੀਸੈਂਟਲੀ ਲੁਧਿਆਣਾ ਵੈਸਟ ਦੀ ਚੋਣ ਲੜੇ, ਤਾਂ ਉਹਦੇ ਵਿੱਚ ਅਕਾਲੀ ਦਲ ਦੀ ਜਿਹੜੀ ਸੀ ਬੇਹੱਦ ਖਰਾਬ ਪਰਫਾਰਮੈਂਸ ਰਹੀ ਸੀਗੀ। ਲਗਭਗ ਆਪਾਂ ਇਹ ਕਹਿ ਸਕਦੇ ਹਾਂ ਕਿ ਲਾਸਟ ਪੋਜੀਸ਼ਨ ਤੇ ਅਕਾਲੀ ਦਲ ਰਿਹਾ ਸੀ, ਜ਼ਮਾਨਤਾਂ ਵੀ ਜ਼ਬਤ ਹੁੰਦੀਆਂ ਰਹੀਆਂ ਕਈਆਂ ਮੁਕਾਬਲਿਆਂ ਦੇ ਵਿੱਚ। ਪਰ ਅੱਜ ਅਕਾਲੀ ਦਲ ਦੇ ਲਈ ਕਮਬੈਕ ਵਜੋਂ ਜ਼ਰੂਰ ਵੇਖਿਆ ਜਾ ਸਕਦਾ, ਕਿਉਂਕਿ ਮੁਕਾਬਲਾ ਅਕਾਲੀ ਦਲ ਨੇ ਦਿੱਤਾ ਹੈਗਾ ਤੇ ਨਿਰੋਲ ਪੰਥਕ ਹਲਕਾ ਸੀ Tarn Taran ਦਾ। ਸੋ ਇਸ ਕਰਕੇ ਵੀ ਅਕਾਲੀ ਦਲ ਦੇ ਜਿਹੜੇ ਐਫਰਟ ਸੀਗੇ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਐਫਰਟ ਸੀਗੇ, ਉਹ ਕਾਫੀ ਜ਼ਿਆਦਾ ਸੀਗੇ ਤੇ ਸੋ ਪਰਫਾਰਮੈਂਸ ਜਿਹੜੀ ਹੈਗੀ ਆ ਉਹ ਇਸ ਵਾਰ ਅਕਾਲੀ ਦਲ ਦੀ, ਜੇ ਆਪਾਂ ਪਿਛਲੀ ਪਰਫਾਰਮੈਂਸਿਸ ਦੇ ਨਾਲ ਮੁਕਾਬਲਾ ਕਰੀਏ ਤਾਂ ਇਸ ਵਾਰ ਚੰਗੀ ਰਹੀ ਹੈ। ਪਰ ਹਰਮੀਤ ਸਿੰਘ ਸੰਧੂ ਜਿਹੜੇ ਨੇ ਸੱਤ ਹਜ਼ਾਰ ਤੋਂ ਵੱਧ ਲੀਡ ਲੈ ਚੁੱਕੇ ਨੇ ਤੇ ਹੋ ਸਕਦਾ ਕਿ ਇਸ ਵਾਰ ਵੀ ਇਸ ਜਿਮਨੀ ਚੋਣ 'ਚ ਪਿਛਲੀ ਤਰ੍ਹਾਂ ਪਿਛਲੀ ਵਾਰ ਦੀ ਤਰ੍ਹਾਂ ਜਿਹੜਾ ਲੁਧਿਆਣਾ ਵੈਸਟ ਇਲੈਕਸ਼ਨ ਹੋਇਆ ਕਿ ਜਿਹੜੀ ਸੱਤਾ ਧਿਰ ਹੈਗੀ ਆ ਆਮ ਆਦਮੀ ਪਾਰਟੀ, ਉਹ ਬਾਜ਼ੀ ਮਾਰ ਸਕਦੀ ਹੈ। ਪਰ ਅਜੇ ਕਨਫਰਮ ਕੁਛ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅਜੇ ਇੱਕ ਇੱਕ ਘੰਟੇ ਤੱਕ ਜਿਹੜਾ ਹੈਗਾ ਪੂਰੇ ਤਰ੍ਹਾਂ ਦੇ ਨਾਲ ਇਹ ਤਸਵੀਰ ਸਾਫ਼ ਹੋਊਗੀ Tarn Taran ਤੇ ਇਸ ਵਾਰੀ ਕੌਣ ਜਿੱਤ ਰਿਹਾ ਤੇ ਕੌਣ ਨਵਾਂ ਵਿਧਾਇਕ ਉੱਥੋਂ ਬਣ ਰਿਹਾ।